ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਇਹ ਹੋ ਸਕਦਾ ਕਿ ਅਸੀਂ ਵੀਡੀਓ ਵੇਖੇ ਤੇ ਭਾਈ Dhadrianwale ਦੀ ਵੀਡੀਓ ਨਾ ਹੈ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਕਵਿਤਾ ਹੁੰਦੀਆਂ ਨੇ, ਕਵਿਸ਼ਰੀਆਂ ਹੁੰਦੀਆਂ ਨੇ, ਬੜੀਆਂ ਧਾਰਮਿਕ ਤੇ ਬੜੀ ਵਧੀਆ ਹੁੰਦੀਆਂ ਨੇ।
ਵੀਡੀਓ ਨਾਲ ਬੜੀ ਵਧੀਆ ਹੁੰਦੀਆਂ ਨੇ। ਹਾਂਜੀ, ਵਧੀਆ।
ਇਹਨਾਂ ਦੀਆਂ ਗੱਲਾਂ ਸੁਣਨ ਵਾਲੀਆਂ ਹੁੰਦੀਆਂ ਨੇ। ਤੇ ਚਲੋ ਇਹਨਾਂ ਦੀ ਇੱਕ ਹੋਰ ਅੱਜ ਸਾਨੂੰ ਵੀਡੀਓ ਆਈ ਹੈ ਤੇ ਉਹ ਵੇਖ ਲੈਂਦੇ ਆ ਤੇ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੇ ਆ।
ਤੇ ਗੱਲਬਾਤ ਕਰਦੇ ਆ।
ਤੇ ਇਹ ਲਓ ਫੜੋ ਅੱਜ ਦੀ ਵੀਡੀਓ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ। ਸਾਡਾ ਬੇੜਾ ਪਾਰ ਕਰੀਂ, ਸਾਡਾ ਬੇੜਾ ਪਾਰ, ਸਾਡਾ ਬੇੜਾ ਪਾਰ ਕਰੀਂ, ਸਾਡਾ ਬੇੜਾ ਪਾਰ ਕਰੀਂ। ਓ ਸਾਡਾ ਬੇੜਾ ਪਾਰ ਕਰੀਂ, ਸਾਡਾ ਬੇੜਾ ਪਾਰ ਕਰੀਂ, ਸਾਡਾ ਬੇੜਾ ਪਾਰ ਕਰੀਂ, ਸਾਡਾ ਬੇੜਾ ਪਾਰ ਕਰੀਂ। ਓ ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ,
ਗੱਜ ਕੇ, ਗੱਜ ਕੇ। ਡੁੱਬਦੇ ਭੈਣਾਂ ਬੋਲੋ, ਡੁੱਬਦੇ। ਗੱਜ ਕੇ ਬੋਲੋ ਸਿੰਘੋ, ਡੁੱਬਦੇ।
ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ। ਪੜੋ ਜੀ।
ਕਿੰਨੀ ਦੁਨੀਆ ਨਾ
ਪੜੋ ਸਾਰੇ ਗੱਜ ਕੇ ਬੋਲੋ, ਗੱਜ ਕੇ। ਕਦੋਂ
ਜਿੱਥੇ ਤੱਕ ਨਜ਼ਰ ਜਾਂਦੀ ਹੈ ਹਰ ਪਾਸੇ।
ਦੁਨੀਆ ਹੀ ਦੁਨੀਆ ਬੈਠੀ ਹੋਈ ਹੈ।
ਵੱਡੇ ਵੱਡੇ ਪਾਪੀ ਤਾਰਦੇ, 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 ਵੱਡੇ ਵੱਡੇ ਪਾਪੀ ਤਾਰਦੇ। ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ। ਕਰੋ ਬੇਨਤੀ, ਸਾਰੇ ਬੋਲੋ ਸਾਰੇ। ਕਦੋਂ ਆਵੇਗੀ? ਉਹ ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ। ਉਹ ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ ਜੀ, ਕਦੋਂ ਗਰੀਬਾਂ ਵਾਲੀ ਵਾਰੀ। ਸਾਰੇ ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਜੀ ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ ਜੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਉਹ ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ ਜੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ, ਕਦੋਂ ਆਵੇਗੀ ਗਰੀਬਾਂ ਵਾਲੀ ਵਾਰੀ। ਸਾਰੇ ਜੁੜੋ ਸਾਰੇ, ਕੋਈ ਵਾਂਝਾ ਨਾ ਰਵੇ। ਦਿਲੋਂ ਬਈ ਦਿਲੋਂ, ਅੱਖਾਂ ਬੰਦ ਕਰਕੇ ਚੌਂਕੜੇ ਲਾ ਕੇ ਜਪੋ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਰੱਬ ਨਾ ਇਹਨਾਂ ਦੇ ਲਾਲਚ ਲੈਣ ਦਾ ਹੈ।
ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ, ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ, ਸਾਈਆਂ ਮਿਹਰ ਦੇ ਸਹਾਰੇ ਪਾਰ ਲੰਘਣਾ, ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ। ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ।
ਨਾਲ ਪੜੋ।
ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ, ਤੇਰੀ
ਭੈਣਾ ਪੜੋ ਸਿੰਘੋ,
ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ।
ਪੜੋ ਭੈਣੋ,
ਤੇਰੀ ਮਿਹਰ ਦੇ
ਗੱਜ ਕੇ ਸਹਾਰੇ ਪਾਰ ਲੰਘਣਾ, ਤੇਰੀ ਮਿਹਰ ਦੇ ਸਹਾਰੇ ਪਾਰ ਲੰਘਣਾ।
ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ। ਸਾਈਆਂ ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ, ਬੇੜਾ ਮੇਰੀ ਜਿੰਦੜੀ ਦਾ। ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਕੋਈ ਕਿਸੇ ਦਾ ਕਿਸੇ ਦਾ ਏ ਕੋਈ। ਮੇਰਾ ਇੱਕ ਤੂੰ ਹੀ ਮਾਲਕਾ, ਮੇਰਾ ਇੱਕ ਤੂੰ ਹੀ ਮਾਲਕਾ, ਮੇਰਾ ਇੱਕ ਤੂੰ ਹੀ ਮਾਲਕਾ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਜੀ ਕੋਈ ਕਿਸੇ ਦਾ ਕਿਸੇ ਦਾ ਏ ਕੋਈ, ਕੋਈ ਕਿਸੇ ਦਾ ਕਿਸੇ ਦਾ ਏ ਕੋਈ।
ਦਿਲੋਂ ਆਖਿਓ ਦਿਲੋਂ,
ਧਰਮ ਉੱਤੋਂ ਜਿੰਦ ਵਾਰ ਕੇ, ਧਰਮ ਉੱਤੋਂ ਜਿੰਦ ਵਾਰ ਕੇ, ਧਰਮ ਉੱਤੋਂ ਜਿੰਦ ਵਾਰ ਕੇ, ਧਰਮ ਉੱਤੋਂ ਜਿੰਦ ਵਾਰ ਕੇ। ਉਹ ਬਾਜਾਂ ਵਾਲੇ ਦੀ ਗੋਦ ਵਿੱਚ ਜਾਣਾ, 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 ਉਹ ਬਾਜਾਂ ਵਾਲੇ ਦੀ ਗੋਦ ਵਿੱਚ ਜਾਣਾ, ਬਾਜਾਂ ਵਾਲੇ ਦੀ ਗੋਦ ਵਿੱਚ।
ਪੜਿਓ ਬਾਜਾਂ ਭੈਣੋ, ਬਾਜਾਂ ਵਾਲੇ ਦੀ ਗੋਦ ਵਿੱਚ, ਮੇਰੇ ਪਿਆਰੇ ਦੀ ਗੋਦ ਵਿੱਚ ਜਾਣਾ, ਬਾਜਾਂ ਵਾਲੇ ਦੀ ਗੋਦ ਵਿੱਚ ਜਾਣਾ, ਬਾਜਾਂ ਵਾਲੇ ਦੀ ਗੋਦ ਵਿੱਚ। ਇਹ ਭਾਵਨਾ ਬਣਾਈਏ ਗੁਰਮੁਖੋ।
ਅੱਛਾ ਜੀ, ਵਾਕਈ ਹੀ ਬਾਈ Dhadrianwale ਨੇ ਨਾ ਇੱਕ ਐਸਾ ਸਰੂਰ ਬੰਦ।
ਐਵੇਂ ਸੀ ਕਿ ਜਿਵੇਂ ਨਾ ਪੂਰੀ ਦੁਨੀਆ ਤੇ ਇਨਸਾਨ ਕੱਟ ਨਹੀਂ ਜਾਂਦਾ।
ਹਾਂ, ਬਿਲਕੁਲ ਇੰਝ ਹੀ ਸੀ। ਮਤਲਬ ਕਿ ਡੁੱਬਦੇ ਪੱਥਰਾਂ ਨੂੰ ਪਾਰ ਤਾਰਨ ਵਾਲਿਆ।
ਪੱਥਰਾਂ ਨੂੰ ਪਾਰ
ਤੇ ਬਾਅਦ ਚ ਵਾਕਈ ਉਹਨਾਂ ਨੇ ਕਿਹਾ ਕਿ ਕਿਸੇ ਦਾ ਕੋਈ, ਕੋਈ ਕਿਸੇ ਦਾ ਕਿਸੇ ਦਾ ਹੈ, ਕੋਈ ਮੇਰਾ ਤੇ ਬਸ ਤੂੰ ਹੀ ਮਾਲਕਾ।
ਕੋਈ
ਤੇ ਵਾਕਈ ਹੀ ਮਤਲਬ ਕਿ ਅਸੀਂ ਜਿਹੜੇ ਆ ਦੁਨੀਆ ਦੇ ਰਿਸ਼ਤਿਆਂ ਦੇ ਵਿੱਚ ਫਸੇ ਪਏ ਆ।
ਰਿਸ਼ਤਿਆਂ ਦੇ ਵਿੱਚ ਫਸੇ ਹੋਏ।
ਜਿਹੜਾ ਸਾਡੇ ਬਾਰੇ ਉਸ ਰੱਬ ਦੀ ਜ਼ਾਤ ਨੇ ਸੋਚਣਾ ਨਾ, ਉਹ ਕਿਸੇ ਨੇ ਨਹੀਂ ਸੋਚਣਾ।
ਹਾਂਜੀ, ਸੋਚਣਾ ਹੈ, ਕਿਸੇ ਨੇ ਵੀ ਨਹੀਂ ਸੋਚਣਾ।
ਅਸੀਂ ਆਪਣੀ ਇਸ ਦੁਨੀਆ ਦੇ ਵਿੱਚ ਨਾ ਆਪਣੇ
ਇੰਨੇ ਕੁ ਮਗਨ ਹੋ ਜਾਂਦੇ ਆ ਕਿ ਬਸ ਅਸੀਂ
ਮਤਲਬ ਹੋਰ ਸਾਨੂੰ ਕੋਈ ਸੋਚ ਹੀ ਨਹੀਂ ਹੁੰਦੀ।
ਸੋਚ ਹੀ ਨਹੀਂ।
ਅਸੀਂ ਆਪਣੇ ਵੱਲੋਂ ਕੋਈ ਦੁਨਿਆਵੀ ਸਾਨੂੰ ਕੋਈ ਫਾਇਦਾ ਜਾਂ ਨੁਕਸਾਨ ਹੁੰਦਾ ਨਾ, ਜੇ ਫਾਇਦਾ ਹੋ ਜਾਏ ਤੇ ਬੜੇ ਖੁਸ਼ ਹੁੰਦੇ ਆ, ਨੁਕਸਾਨ ਹੋ ਜਾਏ ਤੇ ਬੜਾ ਉਦਾਸ ਹੋ ਜਾਂਦੇ ਆ।
ਨੁਕਸਾਨ ਖੁਸ਼ ਹੁੰਦੇ ਆ, ਉਦਾਸ ਹੋ ਜਾਂਦੇ ਆ।
ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਜੇ ਸਾਡਾ ਕੋਈ ਨੁਕਸਾਨ ਹੋਇਆ ਜਾਂ ਕੁਛ ਹੋਇਆ ਤੇ ਇਹਦੇ ਪਿੱਛੇ ਵੀ ਕੋਈ ਬਿਹਤਰੀ ਸੀ।
ਨੁਕਸਾਨ ਹੋਇਆ, ਬਿਹਤਰੀ ਸੀ।
ਪਰ ਸਾਨੂੰ ਉਸ ਟਾਈਮ ਇਸ ਚੀਜ਼ ਦੀ ਸਮਝ ਨਹੀਂ ਹੈ, ਉਸ ਚੀਜ਼ ਦੀ ਸਮਝ ਨਹੀਂ ਆਉਂਦੀ ਹੈ।
ਸਾਨੂੰ ਉਸ ਟਾਈਮ ਇਸ ਚੀਜ਼ ਦੀ ਸਮਝ ਨਹੀਂ।
ਤੇ ਫਿਰ ਬਾਅਦ 'ਚ ਜਦੋਂ ਸਾਨੂੰ ਸਮਝ ਆਉਂਦੀ ਹੈ ਤੇ ਉਦੋਂ ਚੰਗਾ।
ਫਿਰ ਅਸੀਂ ਕਹਿੰਦੇ ਕਿ ਚੰਗਾ ਹੀ ਹੋਇਆ ਕਿ ਹੋਇਆ।
ਅੱਛਾ, ਇੱਕ ਮੈਂ ਤੁਹਾਨੂੰ ਕਿੱਸਾ ਸੁਣਾਉਂਦੀ ਹਾਂ। ਮੈਂ ਉਸੇ ਵੀਡੀਓ ਦੇ ਵਿੱਚ ਵੇਖਿਆ ਸੀ, ਕਾਲੀ ਬਾਬਾ ਜੀ ਨੇ ਸਾਨੂੰ ਸੁਣਾਇਆ, ਵੀਡੀਓ ਦੇ ਵਿੱਚ ਕਿਹਾ ਸੀ ਇਹ ਨਾ ਜਦੋਂ ਨਾ ਇੱਕ ਬੱਚੇ ਹੁੰਦੀ ਹੈ, ਮਾਂ ਹੁੰਦੀ ਹੈ, ਮਾਂ ਦੇ ਤਿੰਨ ਧੀਆਂ ਹੁੰਦੀਆਂ ਨੇ। ਇੱਕ ਧੀ ਹਜੇ ਦੁੱਧ ਪੀਣ ਡਈ ਹੁੰਦੀ ਹੈ, ਮਤਲਬ ਇੰਨੀ ਛੋਟੀ ਉਮਰ ਦੀ ਹੁੰਦੀ ਹੈ।
ਛੋਟੀ ਹੁੰਦੀ ਹੈ।
ਤੇ ਰੱਬ ਫਰਿਸ਼ਤਿਆਂ ਨੂੰ ਹੁਕਮ ਦਿੰਦਾ ਕਿ ਜਾ ਕੇ ਨਾ ਉਹਦੀ ਜਾਨ ਕੱਢ ਲਓ ਮਾਂ ਦੀ। ਤੇ ਫਰਿਸ਼ਤਾ ਜਦੋਂ ਆਂਦਾ, ਕਹਿੰਦਾ, ਐ ਮੇਰੇ ਮਾਲਕ, ਮੈਂ ਕਿਵੇਂ ਉਹਦੀ ਜਾਨ ਕੱਢ ਲਾਂ, ਉਹਦੇ ਕੋਲ ਤੇ ਦੁੱਧ ਪੀਂਦੀ ਬੱਚੀ ਆ।
ਉਸ ਟਾਈਮ ਤੇ ਰੱਬ ਨੇ ਕਿਹਾ, ਮੈਂ ਤੈਨੂੰ ਹੁਕਮ ਦਿੱਤਾ, ਜਾ ਇਹਦੀ ਜਾਨ ਕੱਢ ਕੇ ਲਿਆ। ਅੱਛਾ, ਉਹ ਫਿਰ ਹੁਕਮ ਮੰਨ ਲੈਂਦੇ ਨੇ, ਉਹਦੀ ਜਾਨ ਕੱਢ ਕੇ ਲੈ ਆਉਂਦੇ ਨੇ, ਪਰ ਬੜਾ ਦੁਖੀ ਹੁੰਦੇ ਨੇ ਕਿ ਜੀ ਰੱਬ ਨੇ ਉਹ ਬੱਚਿਆਂ ਦਾ ਅਹਿਸਾਸ ਨਹੀਂ ਕੀਤਾ ਹੈ ਤੇ ਉਹਨਾਂ ਦੇ ਸਿਰ ਦੇ ਉੱਤੋਂ ਮਾਂ ਦਾ, ਪਿਓ ਤੇ ਪਹਿਲਾਂ ਹੀ ਮਰ ਗਿਆ ਹੋਇਆ ਸੀ, ਮਾਂ ਦਾ ਸਾਇਆ ਵੀ ਚੁੱਕ ਲਿਆ।
ਹਾਂਜੀ। ਦੁਖੀ। ਮਾਂ ਦਾ ਸਾਇਆ ਵੀ ਦੂਰ ਹੋ ਗਿਆ।
ਫਿਰ ਨਾ ਉਹ ਰੱਬ ਉਸ ਫਰਿਸ਼ਤੇ ਨੂੰ ਕਹਿੰਦਾ, ਤੂੰ ਦੁਨੀਆ ਤੇ ਤੁਰ ਜਾ, ਠੀਕ ਹੈ, ਦੁਨੀਆ ਤੇ ਜਾ ਕੇ ਦੁਨੀਆ ਦੇ ਹਾਲਾਤ ਵਾਕਿਆ ਦੇਖ। ਜਦੋਂ ਦੁਨੀਆ ਤੇ ਆਂਦਾ, ਦੁਨੀਆ ਤੇ ਵੇਖਦਾ ਆਪੋ ਤਾਪ ਹੈ ਸਾਰਾ ਕੁਛ।
ਤਾਂ
ਉਹ ਕਹਿੰਦੇ ਇਹਦੇ ਨਾਲੋਂ ਤੇ ਸਾਡੀ ਜ਼ਿੰਦਗੀ ਚੰਗੀ ਆ ਕਿ ਅਸੀਂ ਇਬਾਦਤ ਕਰਨੇ ਆ ਤੇ ਚੰਗੇ ਕੰਮ ਕਰਨੇ ਆ, ਪਰ ਦੁਨੀਆ ਦੇ ਉੱਤੇ ਬੜਾ।
ਚੰਗੀ ਹੈ। ਹਮ
ਅੱਛਾ, ਇੱਕ ਜਗ੍ਹਾ ਉਹ ਬੈਠੇ ਹੁੰਦੇ ਨੇ ਤੇ ਇੱਕ ਹੋ ਮਤਲਬ ਇੱਕ ਐਸੀ ਦੁਕਾਨ ਤੇ ਜਾਂਦਾ, ਉੱਥੇ ਤਿੰਨ ਬੱਚੀਆਂ ਤੇ ਇੱਕ ਔਰਤ ਆਂਦੀ ਹੈ।
ਹਮ
ਤੇ ਉਹ ਬੱਚੀਆਂ ਜਿਹੜੀ ਚੀਜ਼ ਤੇ ਹੱਥ ਰੱਖਦੀਆਂ ਨੇ, ਉਸ ਤੋਂ ਪਹਿਲੇ ਇਹ ਹੁੰਦਾ ਵਾ ਕਿ ਕੋਈ ਨਾ ਭਾਈ ਜਾਂ ਪਤਾ ਨਹੀਂ ਕੌਣ ਹੁੰਦਾ, ਉਹ ਆਪਣੇ ਬੱਚੇ ਨੂੰ ਚੀਜ਼ ਲੈ ਕੇ ਦਿੰਦਾ। ਫਿਰ ਕਈ ਦਫਾ ਕਿ ਨਹੀਂ, ਇਹ ਨਹੀਂ ਲੈ ਕੇ ਦੇਣੀ ਤੇ ਉਹ ਲੈ ਲੈ, ਮਤਲਬ ਪੈਸੇ ਦਾ ਹੁੰਦਾ ਨਾ ਹਿਸਾਬ ਕਿਤਾਬ ਹਰ ਬੰਦੇ ਦਾ।
ਹੁੰਦਾ।
ਲੇਕਿਨ ਉਹ ਬੱਚੀਆਂ ਜਿਵੇਂ ਆਉਂਦੀਆਂ ਨੇ, ਉਹ ਜਿਹੜੀ ਚੀਜ਼ ਤੇ ਹੱਥ ਰੱਖੀ ਜਾਂਦੀਆਂ ਨੇ, ਔਰਤ ਲੈ ਕੇ ਦੇਈ ਜਾਂਦੀ ਹੈ, ਜਿਹੜੀ ਚੀਜ਼ ਤੇ ਹੱਥ ਰੱਖੀ ਜਾਂਦੀਆਂ ਨੇ, ਔਰਤ ਲੈ ਕੇ ਦੇਈ ਜਾਂਦੀ ਹੈ।
ਲੈ ਕੇ ਦੇ
ਅੱਛਾ, ਉਹ ਫਿਰ ਨਾ ਇਸ ਚੀਜ਼ ਵੱਲ ਪਰੇਸ਼ਾਨ ਹੋ ਜਾਂਦਾ ਕਿ ਇੱਕ ਤਰਫ ਉਹ ਹੈ ਕਿ ਆਪਣੇ ਬੱਚੇ ਨੂੰ ਚੀਜ਼ ਬੜੀ ਸੋਚ ਸਮਝ ਕੇ ਲੈ ਕੇ ਦੇ, ਇੱਕ ਤਰਫ ਉਹ ਔਰਤ ਹੈ ਜਿਹੜੀ ਬਸ ਫਟਾਫਟ ਲੈ ਕੇ ਦੇਈ ਜਾਂਦੀ ਆ, ਬੱਚੀਆਂ ਜਿਸ ਚੀਜ਼ ਦੇ ਉੱਤੇ ਹੱਥ ਰੱਖਦੀਆਂ ਪਈਆਂ ਨੇ।
ਬੱਚੇ ਨੂੰ, ਹਾਂ, ਸੋਚ ਸਮਝ ਕੇ ਲੈ ਕੇ ਦੇ ਰਿਹਾ, ਲੈ ਕੇ ਦੇਈ ਜਾ ਰਹੇ।
ਉਹ ਬੜਾ ਪਰੇਸ਼ਾਨ ਹੁੰਦਾ, ਕਹਿੰਦਾ ਮੈਂ ਰੱਬ ਕੋਲ ਵਾਪਸ ਜਾਣਾ, ਮੈਂ ਜਾ ਕੇ ਇਹਦੀ ਉਹ ਪੁੱਛਣਾ, ਹਾਂ, ਕਿ ਐਵੇਂ ਕਿਉਂ ਸੀ ਕਿ ਇੱਕ ਬੰਦੇ ਨੂੰ ਇੰਨੀ ਆਜ਼ਾਦੀ ਤੇ ਇੱਕ ਬੰਦੇ।
ਪੁੱਛਾਂਗੇ ਤੇ ਸਹੀ ਨਾ ਕਿ ਐਵੇਂ ਕਿਉਂ ਸੀ।
ਅੱਛਾ, ਜਦੋਂ ਕਿ ਉਹਦਾ ਨਾ ਰੱਬ ਕੋਲ ਜਾਂਦਾ ਤੇ ਰੱਬ ਨੂੰ ਕਹਿੰਦਾ, ਰੱਬਾ, ਇਹ ਦੁਨੀਆ 'ਚ ਵੰਡ ਕਿਉਂ ਪਾਈ ਹੈ? ਇੱਕ ਇੰਨਾ ਮਾੜਾ, ਇੱਕ ਇੰਨਾ ਖਾਂਦਾ ਪੀਂਦਾ, ਇੱਕ ਨੂੰ ਆਪਣੇ ਬੱਚੇ ਨੂੰ ਚੀਜ਼ ਲੈ ਕੇ ਦੇਣ ਵਾਸਤੇ ਸੋਚਣਾ ਪੈਣ ਦਿਆ ਵਾ ਕਿ ਮੈਨੂੰ ਲੈ ਕੇ ਦੇਵਾਂ ਕਿ ਨਾ ਲੈ ਕੇ ਦੇਵਾਂ, ਉਹਦਾ ਵੀ ਬੱਚਾ ਹੈ।
ਤੇ ਇੱਕ ਇੰਨਾ ਕਰੀ ਖਾਂਦਾ ਸੋਚਣਾ ਪੈਂਦਾ ਨਾ ਬੱਚਾ
ਇੱਕ ਉਹ ਬੱਚਿਆਂ ਨੇ ਕਿ ਜਿਹੜੀਆਂ ਬਸ ਚੀਜ਼ ਤੇ ਹੱਥ ਰੱਖਦੀਆਂ ਨੇ ਤੇ ਉਹਦੀ ਮਾਂ ਉਹਨਾਂ ਨੂੰ ਬਸ ਲੈ ਕੇ ਦੇਈ ਜਾਂਦੀ ਆ, ਪੈਸਾ ਧੇਲਾ ਨਹੀਂ ਪੁੱਛਣ ਡਈ।
ਮਾਂ ਲੈ ਲੈ ਕੇ ਦੇ ਰਹੀ
ਅੱਛਾ, ਕਹਿੰਦਾ ਉਹ ਬੱਚੀਆਂ ਸਨ ਕਿ ਜਿਨ੍ਹਾਂ ਦੀ ਮਾਂ ਦੀ ਤੂੰ ਜਾਨ ਲੈ ਕੇ ਆਇਆ ਸੀ। ਅਗਰ ਉਹਨਾਂ ਦੇ ਮਾਂ ਪਿਓ ਦੀ ਕਿਸਮਤ ਉਹਨਾਂ ਦੇ ਨਾਲ ਰਹਿੰਦੀ ਨਾ, ਤੇ ਉਹਨਾਂ ਨੇ ਗਰੀਬ ਹੀ ਰਹਿਣਾ ਸੀ।
ਤੇ ਉਹ ਇਹ ਗਰੀਬ ਹੀ ਰਹਿਣਾ ਸੀ। ਠੀਕ।
ਪਰ ਉਸ ਤੋਂ ਬਾਅਦ ਉਹਨਾਂ ਤਿੰਨਾਂ ਦਾ ਕੋਈ ਆਸਰਾ ਹੈ ਨਹੀਂ ਸੀ ਤੇ ਐਸ ਔਰਤ ਦੀ ਕੋਈ ਔਲਾਦ ਹੈ ਨਹੀਂ ਸੀ।
ਔਲਾਦ ਹੈ ਨਹੀਂ ਸੀ ਨਾ, ਉਹਨਾਂ ਨੂੰ ਅਪਣਾ ਲਿਆ, ਆਪਣੀਆਂ ਬੇਟੀਆਂ ਬਣਾ ਲਿਆ।
ਹਾਂ, ਤੇ ਉਹਨਾਂ ਨੇ ਇਹਨਾਂ ਨੂੰ ਅਪਣਾ ਲਿਆ। ਮੈਂ ਕੁਛ ਸੋਚ ਸਮਝ ਕੇ ਹੀ ਇਹ ਸਾਰੇ ਫੈਸਲੇ ਕੀਤੇ ਸੀ।
ਬੇਸ਼ੱਕ, ਕਹਿੰਦੇ ਨੇ ਨਾ ਕਿ ਅੱਲਾਹ ਪਾਕ ਦੀ ਮਸਲਹਤ, ਅੱਲਾਹ ਪਾਕ ਹੀ ਜਾਣੇ।
ਹਾਂ, ਫਿਰ ਉਹ ਕਹਿੰਦਾ ਕਿ ਵਾਕਈ ਮਾਲਕਾ ਤੇਰੀਆਂ ਤੂੰ ਹੀ ਜਾਣਨਾ ਵੈਂ, ਅਸੀਂ ਬਿਹਤਰ ਹੀ ਕਰਦਾ, ਅਸੀਂ ਤੇ ਸਾਨੂੰ ਸਮਝ ਨਹੀਂ ਆਉਂਦੀ।
ਅਸੀਂ ਤੇ ਕਹਿ ਦਈਦਾ ਨਾ ਕਿ ਤੂੰ ਹੀ ਜਾਣੇ ਕਿ ਅੱਲਾਹ ਪਾਕ ਜੋ ਵੀ ਕਰਦਾ ਨਾ, ਬਾਕੀ ਬਿਹਤਰ ਹੀ ਕਰਦਾ। ਸਾਨੂੰ ਸਮਝ ਨਹੀਂ ਹੁੰਦੀ ਨਾ,
ਵਾਕਈ ਅਸੀਂ ਉਸ ਟਾਈਮ ਬੜੇ ਦੁਖੀ ਹੋ ਜਾਂਦੇ ਹਾਂ ਕਿ ਇਹ ਬੜੀ ਗਲਤ ਹੋ ਗਿਆ।
ਦੁਖੀ ਹੋ ਜਾਂਦੇ ਅਸੀਂ, ਕਹਿੰਦੇ ਕਿ ਨਹੀਂ, ਹਾਏ ਸਾਡੇ ਨਾਲ ਹੀ ਐਵੇਂ ਕਿਉਂ ਹੋਇਆ।
ਹਾਂ, ਤੇ ਇਹ ਜਿਹੜਾ ਕੰਮ ਸੀ ਨਹੀਂ ਸੀ ਹੋਣਾ ਚਾਹੀਦਾ, ਇਹ ਗਲਤ ਹੋ ਗਿਆ, ਰੱਬਾ ਤੈਨੂੰ ਸੋਚ ਲੈਣਾ ਚਾਹੀਦਾ।
ਨਹੀਂ ਸੀ ਹੋਣਾ ਚਾਹੀਦਾ, ਗਲਤ ਹੋ ਚਾਹੀਦਾ ਨਿਕਲ ਜਾ।
ਕਈ ਦਫਾ ਦਿਲੋਂ ਇਹ ਨਿਕਲ ਜਾਂਦਾ ਵੈ ਕਿ ਕੋਈ ਗਰੀਬ, ਮਤਲਬ ਵੇਖੋ ਕਿ ਛੋਟੇ ਛੋਟੇ ਬੱਚੇ ਨੇ, ਮਾਂ ਪਿਓ ਸਿਰ ਤੋਂ ਤੁਰ ਜਾਂਦਾ ਤੇ ਇਹੀ ਜ਼ਿਹਨ ਚ ਆਉਂਦਾ ਕਿ ਰੱਬਾ ਹਾਏ ਉਹਨਾਂ ਦੀ ਕੀ ਬਣੇਗਾ, ਉਹਨਾਂ ਦਾ ਕੀ ਬਣੇਗਾ।
ਹਾਏ ਹੁਣ ਉਹਨਾਂ ਦਾ ਕੀ ਬਣੇਗਾ। ਲੇਕਿਨ ਅੱਲਾਹ ਪਾਕ ਜਿਹੜਾ ਨਾ ਉਹ ਸਭ ਦੀ ਪਰਵਾਹ, ਜਿਵੇਂ ਕਹਿੰਦੇ ਨਾ ਕਿ ਅੱਲਾਹ ਪਾਕ ਨੂੰ ਤੇ ਉਸ ਕੀੜੇ ਦੀ ਵੀ ਫਿਕਰ ਹੈ ਜਿਹੜਾ ਪੱਥਰ ਦੇ ਵਿੱਚ ਹੈ, ਤੇ ਅਸੀਂ ਤੇ ਫੇਰ ਅਸ਼ਰਫੁਲ ਮਖਲੂਕਾਤ ਬਣਾਏ ਹੋਏ ਮਖਲੂਕਾਤ।
ਪਰ ਉਸ ਮਾਲਕ ਨੇ ਪੱਥਰ ਦੇ ਵਿੱਚ ਹੈ ਤੇ ਅਸੀਂ ਫਿਰ ਔਕਾਤ ਆ, ਉਹਦੀ ਬਣਾਈ ਹੋਈ ਮਖਲੂਕ ਆ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਦੱਸਿਓ, ਵੀਡੀਓ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ।
ਰੱਬ ਰਾਖਾ।